ਅੱਛਾ।
ਹਾਰ ਨਹੀਂ ਬਰਦਾਸ਼ਤ ਹੋ ਰਹੀ।
ਅੱਛਾ ਜੀ।
ਗਾਲਾਂ ਬੰਦਿਆਂ ਨੂੰ ਗਾਲਾਂ ਕੱਢ ਰਹੇ ਨੇ ਹੁਣ।
ਓਕੇ।
ਪਹਿਲੇ ਕੰਮ ਸ਼ੁਰੂ ਕਰਤਾ ਜੀ, ਇਹਨਾਂ ਕੋਈ ਇੱਕ ਦਿਨ ਸਬਰ ਨਹੀਂ ਹੋਇਆ। ਜੋ ਕਿਹਾ ਸੀ ਬਦਮਾਸ਼ੀ ਕਰਾਂਗੇ, ਉਹ ਕਰਕੇ ਦਿਖਾਤਾ ਨੇ।
ਮਾਹੌਲ ਗਰਮਾ ਗਰਮੀ ਵਾਲਾ। ਅੱਛਾ ਜੀ। ਕੀ ਹਾਰ ਹੋ ਗਈ ਨਾ ਯਾਰ? ਦੱਸ ਨਹੀਂ ਹੁੰਦੀ ਵੀ ਇਹਨਾਂ ਨੂੰ।
ਹਾਰ ਨਹੀਂ ਬਰਦਾਸ਼ਤ ਹੋ ਰਹੀ।
ਅੱਛਾ ਜੀ।
ਗਾਲਾਂ ਬੰਦਿਆਂ ਨੂੰ ਗਾਲਾਂ ਕੱਢ ਰਹੇ ਨੇ ਹੁਣ।
ਮੀਡੀਆ ਰਾਹੀਂ ਪਤਾ ਲੱਗਿਆ ਕਿ ਉਹ ਸ਼ਾਮਲ
ਹਾਂ, ਮੇਰਾ ਇਹ ਜ਼ਰੂਰ ਰੋਸਾ ਜੀ ਪਾਰਟੀ ਨਾਲ ਬਈ ਅਗਰ ਸਾਡੀ ਪਾਰਟੀ 'ਚ ਕਿਸੇ ਬੰਦੇ ਦਾ ਵਾਧਾ ਹੁੰਦਾ, ਚਾਹੇ ਮੇਰੇ ਵਾਰਡ ਤੋਂ ਹੀ ਹੋਵੇ ਜੀ, ਅਗਰ ਪਾਰਟੀ ਮੈਨੂੰ ਫੋਨ ਕਰਦੀ ਤੇ ਮੈਂ ਪਾਰਟੀ ਦੇ ਨਾਲ ਜ਼ਰੂਰ ਜਾਂਦਾ ਭਾਜੀ। ਨੂੰ ਜਦੋਂ ਆਪਾਂ ਜੁਆਇਨਿੰਗ ਕਰਦੇ, ਮੈਂ ਵੀ ਨਾਲ ਉੱਥੇ ਜਾਂਦਾ, ਅੱਛੀ ਗੱਲ ਆ। ਅਸੀਂ ਬਿਲਕੁਲ ਪਾਰਟੀ ਤੋਂ ਬੇਮੁਖ ਨਹੀਂ, ਪਰ ਪਾਰਟੀ ਨੂੰ ਆਪਣੇ ਵਰਕਰ ਨੂੰ ਜ਼ਰੂਰ ਭਰੋਸੇ 'ਚ ਲੈਣਾ ਚਾਹੀਦਾ ਸੀਗਾ। ਉਹਨੂੰ ਆਪਣੇ ਵਰਕਰ ਨੂੰ ਜ਼ਰੂਰ ਭਰੋਸੇ 'ਚ ਲੈਣਾ ਚਾਹੀਦਾ ਸੀਗਾ। ਉਹਨੂੰ ਆਪਣੇ ਵਰਕਰ ਨੂੰ ਜ਼ਰੂਰ ਭਰੋਸੇ 'ਚ ਲੈਣਾ ਚਾਹੀਦਾ ਸੀਗਾ।
ਸ਼ਾਮੀਂ ਆਪ ਦੇ ਦੁਆਲੇ, ਸਵੇਰੇ ਆਪ ਦੇ ਦੁਆਰ। ਸੱਤਾ ਦੀ ਫੂਕ ਦੇ ਵਿੱਚ ਇੱਕ ਦੂਸਰੇ ਨਾਲ ਪੰਗੇ ਲੈਣ ਵਾਲੇ ਇਸ ਵੀਡੀਓ ਨੂੰ ਜ਼ਰੂਰ ਦੇਖ ਲਵੋ, ਕਿਉਂਕਿ ਸਮੇਂ ਹਮੇਸ਼ਾ ਇੱਕੋ ਵਰਗਾ ਨਹੀਂ ਰਹਿੰਦਾ। ਸਮੇਂ ਬਦਲਦਾ, ਪਰ ਇੰਨੀ ਜਲਦੀ ਬਦਲਦਾ, ਇਹ ਸ਼ਾਇਦ ਕਿਸੇ ਨੇ ਨਹੀਂ ਸੋਚਿਆ ਹੋਵੇਗਾ। ਇਹ ਤਸਵੀਰਾਂ ਨੇ ਜਲੰਧਰ ਦੇ ਵਾਰਡ 47 ਦੀਆਂ, ਜਿੱਥੇ ਵਾਰਡ ਨੰਬਰ 47 ਤੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਪੰਮਾ ਪਰਿਵਾਰ ਨੂੰ ਟਿਕਟ ਮਿਲੀ ਸੀ। ਦੂਸਰੇ ਪਾਸੇ ਕਾਂਗਰਸ ਨੇ ਉੱਥੋਂ ਦੇ ਦਿੱਗਜ ਲੀਡਰ ਬੀਰਾ ਦੀ ਨੂੰਹ ਨੂੰ ਮੈਦਾਨ 'ਚ ਉਤਾਰਿਆ ਸੀ। ਸੋ ਚੋਣਾਂ ਮੁੱਕ ਗਈਆਂ, ਬੀਰਾ ਪਰਿਵਾਰ ਮਜ਼ਬੂਤ ਸੀ, ਚੋਣਾਂ ਜਿੱਤ ਗਿਆ। ਚੋਣਾਂ ਜਿੱਤਣ ਤੋਂ ਬਾਅਦ ਪੰਮਾ ਤੇ ਬੀਰਾ ਆਪਸ 'ਚ ਭਿੜ ਗਏ। ਦਰਅਸਲ ਆਮ ਆਦਮੀ ਪਾਰਟੀ ਦੇ ਲੀਡਰ ਪਰਮਜੀਤ ਪੰਮਾ ਦੇ ਉੱਤੇ ਇਲਜ਼ਾਮ ਲੱਗਾ ਸੀ ਕਿ ਉਹਨਾਂ ਨੇ ਇਲੈਕਸ਼ਨ ਹਾਰਨ ਤੋਂ ਬਾਅਦ ਮਹੱਲੇ 'ਚ ਗੱਡੀਆਂ ਇੱਦਾਂ ਲਾਤੀਆਂ ਨੇ ਜਿਵੇਂ ਲੋਕਾਂ ਕੋਲੋਂ ਬਦਲਾ ਲੈਣਾ ਹੋਵੇ ਕਿ ਉਹਨਾਂ ਨੇ ਉਹਨਾਂ ਨੂੰ ਵੋਟ ਨਹੀਂ ਪਾਈ। ਬਸ ਇਸ ਗੱਲ ਨੂੰ ਲੈ ਕੇ ਇਲਾਕੇ ਤੋਂ ਕਾਂਗਰਸ ਦੀ ਸੀਟ ਤੇ ਜਿੱਤੇ ਬੀਰਾ ਪਰਿਵਾਰ ਨੇ ਲੋਕਾਂ ਦੇ ਨਾਲ ਸਟੈਂਡ ਲੈ ਲਿਆ। ਬਸ ਫੇਰ ਕੀ ਸੀ, ਮੌਕੇ ਦੇ ਉੱਤੇ ਕਿਲਕਲ ਪੈ ਗਈ। ਪੰਮੇ ਨੇ ਇਸ ਪਰਿਵਾਰ ਦੇ ਨਾਲ ਬਹਿਸ ਵੀ ਕੀਤੀ ਤੇ ਲਲਕਾਰੇ ਵੀ ਵੱਜੇ, ਕਿਉਂਕਿ ਪੰਮਾ ਉਸ ਵੇਲੇ ਆਮ ਆਦਮੀ ਪਾਰਟੀ ਦੇ ਲੀਡਰ ਸਨ, ਕਿਉਂਕਿ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ ਸੀ, ਇਸ ਕਰਕੇ ਉਹ ਜੋਸ਼ 'ਚ ਸੀ। ਉਹ ਗੱਲ ਵੱਖਰੀ ਹੈ ਕਿ ਉਹ ਚੋਣਾਂ ਜਿੱਤ ਨਹੀਂ ਪਾਏ। ਸ਼ਾਇਦ ਇਸੇ ਕਰਕੇ ਮਹੱਲੇ ਵਾਲਿਆਂ ਨਾਲ ਅਗਲੇ ਦਿਨ ਵਿਵਾਦ ਹੋ ਗਿਆ ਤੇ ਇਲਜ਼ਾਮ ਇਹ ਲੱਗਣ ਲੱਗ ਪਏ ਕਿ ਇਹਨਾਂ ਨੇ ਸੜਕ 'ਚ ਜਾਣਬੁੱਝ ਕੇ ਗੱਡੀਆਂ ਲਾਤੀਆਂ ਨੇ, ਕਿਉਂਕਿ ਲੋਕਾਂ ਨੇ ਇਹਨਾਂ ਨੂੰ ਵੋਟਾਂ ਨਹੀਂ ਪਾਈਆਂ। ਪਰ ਖੈਰ, ਪੰਮੇ ਦਾ ਜੋਸ਼ ਅਗਲੇ ਹੀ ਦਿਨ ਇੱਦਾਂ ਢਲ ਜਾਏਗਾ, ਇਹ ਕਿਸੇ ਨੇ ਨਹੀਂ ਸੋਚਿਆ ਹੋਵੇਗਾ, ਕਿਉਂਕਿ ਆਮ ਆਦਮੀ ਪਾਰਟੀ ਨੇ ਅਗਲੇ ਹੀ ਦਿਨ ਕਾਂਗਰਸ ਦੇ ਇਸ ਕੈਂਡੀਡੇਟ ਨੂੰ ਆਮ ਆਦਮੀ ਪਾਰਟੀ ਜੁਆਇਨ ਕਰਵਾਤੀ, ਯਾਨੀ ਕਿ ਪੰਮਾ ਜਿਨ੍ਹਾਂ ਕੋਲੋਂ ਹਾਰਿਆ ਸੀ, ਹੁਣ ਉਹ ਆਮ ਆਦਮੀ ਪਾਰਟੀ 'ਚ ਨੇ ਔਰ ਬੜੀ ਮਜ਼ਬੂਤੀ ਨਾਲ ਨੇ, ਕਿਉਂਕਿ ਆਮ ਆਦਮੀ ਪਾਰਟੀ ਨੂੰ ਕੌਂਸਲਰਾਂ ਦੀ ਜ਼ਰੂਰਤ ਸੀ ਸਰਕਾਰ ਬਣਾਉਣ ਵਾਸਤੇ ਤੇ ਹਰ ਕੋਈ ਚਾਹੁੰਦਾ ਹੈ ਸਰਕਾਰ ਦਾ ਹਿੱਸਾ ਬਣੇ, ਕਿਉਂਕਿ ਕਿਸੇ ਵੀ ਵਾਰਡ ਦੇ ਵਿੱਚ ਪੈਸੇ ਲਾਣੇ ਉਦੋਂ ਸੌਖੇ ਹੋ ਜਾਂਦੇ ਨੇ ਜਦੋਂ ਤੁਸੀਂ ਸਰਕਾਰ 'ਚ ਹੋਵੋ। ਸੋ ਬੀਰਾ ਪਰਿਵਾਰ ਨੇ ਮੌਕੇ ਦਾ ਫਾਇਦਾ ਚੱਕਿਆ ਤੇ ਤੁਰੰਤ ਆਪਣੇ ਇਲਾਕਾ ਦੇ ਲੋਕਾਂ ਨਾਲ ਹਮਸਲਾ ਹੋ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਗਏ। ਪਰ ਇਸ ਤੋਂ ਬਾਅਦ ਪੰਮਾ ਮਾਯੂਸ ਹੋ ਗਿਆ। ਉਹ ਪੰਮਾ ਜਿਹੜਾ ਪੂਰੇ ਜੋਸ਼ 'ਚ ਸੀ, ਤੁਸੀਂ ਆਪ ਹੀ ਸੁਣ ਲਵੋ, ਉਹਨਾਂ ਦੀ ਜੁਆਇਨਿੰਗ ਤੋਂ ਬਾਅਦ ਪੰਮੇ ਦਾ ਦਰਦ ਛਲਕ ਗਿਆ। ਹਾਲਾਂਕਿ ਉਹਨਾਂ ਨੇ ਇਹ ਤਾਂ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਉਹਨਾਂ ਦੀ ਜੁਆਇਨਿੰਗ ਦੇ ਨਾਲ ਆਮ ਆਦਮੀ ਪਾਰਟੀ ਦਾ ਮੇਅਰ ਬਣ ਜਾਏਗਾ, ਪਰ ਉਹਨਾਂ ਨੇ ਇਸ ਗੱਲ ਤੋਂ ਨਾਰਾਜ਼ਗੀ ਵੀ ਜਤਾਈ ਕਿ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਦੱਸਿਆ ਤੱਕ ਨਹੀਂ ਕਿ ਜਿਸ ਕੋਲੋਂ ਹਾਰੇ ਨੇ ਉਹਨਾਂ ਨੂੰ ਹੀ ਆਮ ਆਦਮੀ ਪਾਰਟੀ ਜੁਆਇਨ ਕਰਵਾਈ ਜਾ ਰਹੀ ਹੈ।
ਜੋ ਵੀ ਲੜਾਈ ਹੋਈ, ਉਹਦੇ ਬਾਰੇ ਵੀ ਚਲੋ ਪਾਰਟੀ ਪੂਰੀ ਤਰ੍ਹਾਂ ਜਾਣਦੀ, ਜਿਸ ਤਰ੍ਹਾਂ ਪਾਰਟੀ ਸਾਨੂੰ ਹੁਕਮ ਕਰੇਗੀ ਅਸੀਂ ਉਹਦੇ।
ਪੰਮਾ ਜੀ, ਕੱਲ੍ਹ ਉਹਨਾਂ ਦੇ ਉਹਨਾਂ ਵੱਲੋਂ ਨਾ ਐਲੀਗੇਸ਼ਨ ਵੀ ਲਗਾਏ ਗਏ ਸੀ ਆਮ ਆਦਮੀ ਪਾਰਟੀ ਜਿਹੜੇ ਗੁੰਡਾਗਰਦੀ ਕੀਤੀ ਜਾ ਰਹੀ ਹੈ।
ਪੰਮਾ ਜੀ, ਜੇ ਉਹਨਾਂ ਨੂੰ
ਅੱਜ ਉਹੀ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ, ਕਿੱਦਾਂ ਦੇਖਦੇ ਹੋ ਚੀਜ਼ ਨੂੰ?
ਦੇਖੋ ਜੀ, ਇਹ ਉਹਨਾਂ ਦੇ ਬਿਆਨ ਸੀ ਕੱਲ੍ਹ ਦੇ ਵੀ ਆਮ ਆਦਮੀ ਪਾਰਟੀ ਨੂੰ ਉਹਨਾਂ ਨੇ ਜੋ ਕਿਹਾ ਵਾ, ਪਰ ਅਸੀਂ ਪਾਰਟੀ ਦਾ ਸਤਿਕਾਰ ਕਰਨਾ ਜੀ, ਕਿਉਂਕਿ ਸਾਨੂੰ ਸਾਡੇ ਮੰਤਰੀ ਸਾਹਿਬ ਨੇ ਸਿਖਾਇਆ ਵਾ ਵੀ ਹਮੇਸ਼ਾ ਸਾਰਿਆਂ ਨਾਲ ਪਿਆਰ ਕਰੋ ਜੀ, ਕਿਉਂਕਿ ਇਹਦੀ ਜਾਣਕਾਰੀ ਅਸੀਂ ਮੰਤਰੀ ਸਾਹਿਬ ਨੂੰ ਦੇ ਦਿੱਤੀ ਸੀਗੀ। ਪਰ ਮੰਤਰੀ ਸਾਹਿਬ ਨੇ ਕਿਹਾ ਵੀ ਸਭ ਨਾਲ ਮਿਲ ਕੇ ਰਹੋ, ਪਿਆਰ ਨਾਲ ਰਹੋ। ਅਗਰ ਉਹਨਾਂ ਨੇ ਬੋਲਿਆ ਵਾ ਤੇ ਪਾਰਟੀ ਜਾਓ ਜਾ ਸਕਦੇ ਆ, ਕਿਉਂਕਿ ਇਹਦਾ ਫੈਸਲਾ ਅਸੀਂ ਸਾਰੇ ਪਿੱਛੇ ਵੀ ਜੋ ਗੱਲਾਂ ਹੋਈਆਂ, ਅਸੀਂ ਪਾਰਟੀ ਦੇ ਭਰੋਸੇ ਛੱਡੀਆਂ ਸਾਰੀਆਂ।
ਹੁਣ ਪੰਮਾ ਜੀ, ਤੁਹਾਨੂੰ ਵਿਸ਼ਵਾਸ ਦੇ ਵਿੱਚ ਲਿਆ ਗਿਆ ਸੀ ਜਦੋਂ ਉਹਨਾਂ ਨੂੰ ਸ਼ਾਮਲ ਕਰਨਾ ਸੀ?
ਨਹੀਂ ਜੀ, ਮੇਰਾ ਇਹ ਜ਼ਰੂਰ ਹਾਂ, ਮੇਰਾ ਇਹ ਜ਼ਰੂਰ ਭਰੋਸਾ ਜੀ ਪਾਰਟੀ ਦਾ ਬਈ ਅਗਰ ਸਾਡੀ ਪਾਰਟੀ 'ਚ ਕਿਸੇ ਬੰਦੇ ਦਾ ਵਾਧਾ ਹੁੰਦਾ, ਚਾਹੇ ਮੇਰੇ ਵਾਰਡ ਤੋਂ ਹੀ ਹੋਵੇ ਜੀ, ਅਗਰ ਪਾਰਟੀ ਮੈਨੂੰ ਫੋਨ ਕਰਦੀ ਤੇ ਮੈਂ ਪਾਰਟੀ ਦੇ ਨਾਲ ਜ਼ਰੂਰ ਜਾਂਦਾ ਭਾਜੀ, ਔਰ ਜਾ ਕੇ ਉਹਨਾਂ ਨੂੰ ਜਦੋਂ ਆਪਾਂ ਜੁਆਇਨਿੰਗ ਕਰਦੇ ਮੈਂ ਵੀ ਨਾਲ ਉੱਥੇ ਜਾਂਦਾ।
ਕਿ ਤੁਹਾਨੂੰ ਮੀਡੀਆ ਰਾਹੀਂ ਪਤਾ ਲੱਗਿਆ ਕਿ ਉਹ ਸ਼ਾਮਲ ਹੋ ਗਏ ਨੇ?
ਅੱਛੀ ਗੱਲ ਆ, ਅਸੀਂ ਬਿਲਕੁਲ ਪਾਰਟੀ ਤੋਂ ਬੇਮੁਖ ਨਹੀਂ, ਪਰ ਪਾਰਟੀ ਨੂੰ ਆਪਣੇ ਵਰਕਰ ਨੂੰ ਜ਼ਰੂਰ ਭਰੋਸੇ 'ਚ ਲੈਣਾ ਚਾਹੀਦਾ ਸੀਗਾ।